Roopnagar police ਨੂੰ ਚੋਣ ਜਾਬਤੇ ਦੌਰਾਨ ਇਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਉਹਨਾਂ ਨੇ ਚੰਡੀਗੜ੍ਹ ਰੋਡ ਤੇ ਲਗਾਏ ਨਾਕੇ ਤੋਂ ਕਰੀਬ 22 ਲੱਖ ਰੁਪਏ ਦੀ ਵੱਡੀ ਰਾਸ਼ੀ ਫੜੀ, ਜਿੱਥੇ ਜਾਣਕਾਰੀ ਮੁਤਾਬਕ ਇਹ ਫੜੀ ਗਈ ਰਾਸ਼ੀ ਇੱਕ ਨਿੱਜੀ ਬੈਂਕ ਵੱਲੋਂ ਹਾਇਰ ਕੀਤੀ ਗਈ ਕੈਸ਼ ਵੈਨ 'ਚ ਰੋਪੜ ਵੱਲ ਨੂੰ ਆ ਰਹੀ ਸੀ ਤੇ ਪੁਲਿਸ ਨੇ ਚੋਣਾਂ ਕਰਕੇ ਹੋ ਰਹੀ ਚੈਕਿੰਗ ਦੌਰਾਨ ਉਸ ਗੱਡੀ ਨੂੰ ਰੋਕਿਆ ਤੇ ਚੈੱਕ ਕੀਤਾ ਤਾਂ ਉਸ ਵਿੱਚੋਂ ਬੰਦ ਟਰੰਕ 'ਚ ਇਹ 22 ਲੱਖ ਰੁਪਏ ਮਿਲੇ ਤੇ ਵੈਨ ਚਾਲਕ ਮੌਕੇ ਤੇ ਪੁਲਿਸ ਨੂੰ ਕੋਈ ਵੀ ਦਸਤਾਵੇਜ਼ ਨਾ ਦਿਖਾ ਪਾਏ, ਜਿਸ ਦੇ ਚੱਲਦੇ ਪੁਲਿਸ ਨੇ ਇਨਕਮ ਟੈਕਸ ਵਿਭਾਗ ਨੂੰ ਸੂਚਿਤ ਕੀਤਾ ਤੇ ਵਿਭਾਗ ਦੇ ਵੱਲੋਂ ਇਸ ਦੀ ਜਾਂਚ ਲਈ ਕੈਸ਼ ਨੂੰ ਕਬਜ਼ੇ 'ਚ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਵੇਰੇ ਲਗਭਗ 11 ਵਜੇ ਦੇ ਆਸ-ਪਾਸ ਮੈਂ ਆਪਣੀ ਟੀਮ ਨਾਲ ਨਾਕਾ ਲਾਇਆ ਹੋਇਆ ਸੀ ਟੋਲ ਪਲਾਜ਼ਾ ਤੋਂ ਅਗਲੇ ਪਾਸੇ, ਨਾਲ ਮੇਰੇ ਨਾਲ ਹਾਈਵੇ ਦੇ ਜਵਾਨ ਸੀ। ਮੌਕੇ 'ਤੇ ਗੱਡੀਆਂ ਚੈੱਕ ਕਰ ਰਹੇ ਸੀ ਅਤੇ ਇੱਕ ਮਹਿੰਦਰਾ ਮੈਕਸਿਮੋ ਗੱਡੀ, ਜਿਹਦਾ ਨੰਬਰ ਆ PB 65L 8219, ਉਹਨੂੰ ਹੱਥ ਦੇ ਕੇ ਰੋਕਿਆ ਗਿਆ। ਜਦੋਂ ਉਹਨੂੰ ਚੈੱਕ ਕੀਤਾ ਗਿਆ ਤਾਂ ਉਹਦੇ ਵਿੱਚੋਂ 22 ਲੱਖ ਰੁਪਈਆ, 22,60,828 ਰੁਪਏ ਮਿਲੇ। ਫਿਰ ਮੌਕੇ 'ਤੇ ਅਸੀਂ ਆਪਣਾ ਕੰਟਰੋਲ ਰੂਮ 'ਤੇ ਫੋਨ ਕਰਕੇ ਉਹਨਾਂ ਨੇ FST team ਨੂੰ ਇਤਲਾਹ ਦੇ ਦਿੱਤੀ, ਬਟ ਆਪਣੇ ਜੋ ਹੈਗਾ ਵੀ 10 ਲੱਖ ਤੋਂ ਉੱਪਰ ਦੀ ਅਮਾਊਂਟ FST team check ਨਹੀਂ ਕਰ ਸਕਦੀ। ਫਿਰ ਮੌਕੇ 'ਤੇ SDM ਸਾਹਿਬ ਨਾਲ ਗੱਲ ਕੀਤੀ ਗਈ, ਜਿਨ੍ਹਾਂ ਨੇ ਇਨਕਮ ਟੈਕਸ ਅਫਸਰ ਸਾਹਿਬ ਨੂੰ ਫੋਨ ਕੀਤਾ ਅਤੇ ਉਹਨਾਂ ਨਾਲ ਗੱਲ ਹੋਈ ਆ ਵੀ ਉਹ ਹੁਣ ਮੌਕੇ 'ਤੇ ਆ ਰਿਹਾ ਜੀ।
ਇਹ 22 ਲੱਖ ਦਾ ਜਿਹੜਾ ਵੇਰਵਾ ਕਿੱਥੋਂ ਲਿਆ ਰਹੇ ਸੀ, ਕਿਹਦਾ ਹੈ, ਕਿਆ?
ਫਿਲਹਾਲ ਸਾਨੂੰ ਉਹਨਾਂ ਨੇ ਕੋਈ ਡਿਟੇਲ ਨਹੀਂ ਦਿੱਤੀ, ਜਿਹਦੇ ਕਰਕੇ ਅਸੀਂ ਹੁਣ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਤਾ ਇਹਦੇ ਬਾਰੇ। ਹੁਣ ਜੋ ਵੀ ਅਗਲੀ ਕਾਰਵਾਈ ਹੋਏਗੀ, ਇਨਕਮ ਟੈਕਸ ਵਾਲੇ ਅਫਸਰ ਕਰਨਗੇ।
ਕਿਹੜੀ ਕੰਪਨੀ ਦਾ ਸੀਗਾ ਜੀ, ਕੀ ਕਹਿ ਰਹੇ ਨੇ ਇਹ?
ਇੱਕ ਪ੍ਰਾਈਵੇਟ ਸਿਕਿਉਰਿਟੀ ਏਜੰਸੀ ਆ ਜੋ HDFC ਵਾਲਿਆਂ ਨੇ ਅੱਗੇ ਹਾਇਰ ਕੀਤੀ ਹੋਈ ਆ, ਜੋ ਇਹ ਕਹਿ ਰਹੇ ਵੀ ਅਸੀਂ ਇੱਥੋਂ ਕੈਸ਼ ਲੈ ਕੇ ਗਏ ਸੀ, ਬਟ ਅਸੀਂ ਹਜੇ ਅਧਿਕਾਰਤ ਤੌਰ 'ਤੇ ਇਹਨਾਂ ਨੇ ਕੋਈ ਸਾਨੂੰ ਡਾਕੂਮੈਂਟ ਨਹੀਂ ਦਿਖਾਇਆ ਜਿਹਦੇ ਨਾਲ ਇਹ ਪੁਸ਼ਟੀ ਹੋ ਸਕੇ ਵੀ ਇਹ ਵਾਕਈ ਹੀ ਸਹੀ ਢੰਗ ਨਾਲ ਕੈਸ਼ ਲੈ ਕੇ ਜਾ ਰਹੇ।
ਜ਼ਿਕਰਯੋਗ ਹੈ ਕਿ ਚੋਣਾਂ ਦੌਰਾਨ ਵੱਡੀ ਰਾਸ਼ੀ ਲਿਜਾਣ ਲਈ ਸੰਬੰਧਿਤ ਦਸਤਾਵੇਜ਼ ਹੋਣੇ ਜ਼ਰੂਰੀ ਨੇ। ਇਸ ਕਰਕੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਰਾਸ਼ੀ ਕਿਸ ਦੀ ਹੈ ਤੇ ਕਿੱਥੋਂ ਲੈ ਕੇ ਆ ਰਹੇ ਸੀ। Roopnagar ਤੋਂ ਸੁਰਜੀਤ ਗਾਂਧੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।